ਹੈਲੋ ਫਰੈਂਡ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਖਾਸ ਤੇ ਕ੍ਰਿਸਪੀ ਰੈਸਪੀ। ਉਸ ਲਈ ਹੁਣ ਤੁਹਾਨੂੰ ਬਾਜ਼ਾਰ ਜਾ ਕੇ ਇੰਨੀ ਮਹਿੰਗੀ ਰੈਸਪੀ ਖਾਣ ਦੀ ਜ਼ਰੂਰਤ ਨਹੀਂ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਢੰਗ ਨਾਲ ਬਣਾਉਣੀ ਸਿਖਾਵਾਂਗੇ ਤੇ ਤੁਸੀਂ ਇਸ ਨੂੰ ਬਹੁਤ ਸੌਖਾ ਘਰੇ ਹੀ ਬਣਾ ਸਕਦੇ ਹੋ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਹੁੰਦੀ ਹੈ। ਇਸ ਦਾ ਨਾਮ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸਾਂਗੇ। ਉਸ ਲਈ ਆਪਾਂ ਲਈ ਇੱਕ ਕਟੋਰੀ ਸੂਜੀ, ਇੱਕ ਚਮਚ ਆਪਾਂ ਵੇਸਣ ਦਾ ਲਿਆ ਹੈ, ਇੱਕ ਚਮਚਾ ਆਪਾਂ ਮੈਦੇ ਦਾ ਲਿਆ ਹੈ, ਬਿਲਕੁਲ ਇੱਕ ਚੁੰਡੀ ਆਪਾਂ ਬੇਕਿੰਗ ਪਾਊਡਰ ਲੈਣਾ ਹੈ, ਥੋੜਾ ਜਿਹਾ ਆਪਾਂ ਨਮਕ ਲਿਆ ਹੈ, ਚਮਚੇ ਦਾ ਚੌਥਾ ਹਿੱਸਾ। ਆਪਾਂ ਰਿਫਾਈਨਡ ਆਇਲ ਲਿਆ ਹੈ। ਇਹ ਰਿਫਾਈਨਡ ਆਇਲ ਨੂੰ ਆਪਾਂ ਗਰਮ ਕੀਤਾ ਹੈ। ਇਸ ਉੱਪਰ ਦੋ ਚਮਚੇ ਰਿਫਾਈਨਡ ਆਇਲ ਦੇ ਪਾਵਾਂਗੇ। ਆਪਣਾ ਚਮਚਾ ਪੂਰਾ ਨਹੀਂ ਭਰਿਆ ਸੀ, ਇਸ ਕਰਕੇ ਆਪਾਂ ਤਿੰਨ ਪਾ ਰਹੇ ਹਾਂ। ਤੁਸੀਂ ਭਰ ਕੇ ਦੋ ਚਮਚੇ ਪਾਣੇ ਨੇ। ਤੇ ਆਪਾਂ ਗਰਮ ਪਾਣੀ ਲਿਆ ਏ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਗੁੰਨਾਂਗੇ। ਇਸ ਦਾ ਇੱਕ ਆਟੇ ਵਾਂਗੂ ਡੋ ਤਿਆਰ ਕਰ ਲਾਂਗੇ। ਪਹਿਲਾਂ ਸਾਰੀਆਂ ਚੀਜ਼ਾਂ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤਾਂ ਕਿ ਤੇਲ ਜਿਹੜਾ ਆਪਾਂ ਰਿਫਾਈਨਡ ਆਇਲ ਆ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਇਸ ਨੂੰ ਗੁੰਨਾਂਗੇ ਆਪਾਂ ਗਰਮ ਪਾਣੀ ਦੇ ਨਾਲ। ਇਸ ਨੂੰ ਆਟੇ ਵਾਂਗੂ ਚੰਗੀ ਤਰ੍ਹਾਂ ਗੁੰਨ ਲੈਣਾ ਹੈ। ਇਸ ਦਾ ਆਪਾਂ ਚੰਗੀ ਤਰ੍ਹਾਂ ਇੱਕ ਆਟੇ ਦੇ ਵਾਂਗੂ ਡੋ ਤਿਆਰ ਕਰ ਲਿਆ ਹੈ। ਹੁਣ ਇਸ ਨੂੰ ਦਸ ਮਿੰਟ ਲਈ ਰੈਸਟ ਦੇਵਾਂਗੇ। ਤੁਸੀਂ ਗਿੱਲੇ ਕੱਪੜੇ ਨਾਲ ਢੱਕ ਕੇ ਵੀ ਰੱਖ ਸਕਦੇ ਹੋ, ਨਹੀਂ ਤਾਂ ਇੱਦਾਂ ਹੀ ਕੋਈ ਭਾਂਡਾ ਉੱਪਰ ਮੂਧਾ ਮਾਰ ਦਿਓ। ਤੇ ਇਸ ਨੂੰ ਚੰਗੀ ਤਰ੍ਹਾਂ ਦਸ ਮਿੰਟ ਲਈ ਰੈਸਟ ਦੇਵਾਂਗੇ ਆਪਾਂ। ਉਸ ਤੋਂ ਬਾਅਦ ਇਸ ਨੂੰ ਆਪਾਂ ਬਣਾਵਾਂਗੇ। ਆਪਾਂ ਨੂੰ ਦਸ ਮਿੰਟ ਹੋ ਚੁੱਕੇ ਨੇ ਰੈਸਟ ਦਿੱਤਿਆਂ। ਹੁਣ ਇਸ ਦੇ ਆਪਾਂ ਪੇੜੇ ਇੱਕ ਲੋਈਆਂ ਤਿਆਰ ਕਰ ਲਾਂਗੇ, ਜਿੱਦਾਂ ਪੇੜੇ ਤਿਆਰ ਕਰੀਦੇ ਆ। ਇਸ ਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਮਸਲ ਕੇ ਆਪਾਂ ਪੇੜੇ ਤਿਆਰ ਕਰ ਲਾਂਗੇ। ਦੂਜੇ ਪਾਸੇ ਆਪਾਂ ਇੱਕ ਕੜਾਈ ਲਈ ਹੈ, ਉਸ ਵਿੱਚ ਰਿਫਾਈਨਡ ਪਾ ਕੇ ਪੂਰਾ ਫੁੱਲ ਫਲੇਮ ਤੇ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਰੈਸਪੀ ਦਾ ਨਾਮ ਹੈ ਰਾਜ ਕਚੌੜੀ ਤੇ ਤੁਹਾਨੂੰ ਅੱਜ ਆਪਾਂ ਬਣਾ ਕੇ ਦਿਖਾ ਰਹੇ ਹਾਂ। ਆਪਾਂ ਇਸ ਤਰ੍ਹਾਂ ਇੱਕ ਪੇੜਾ ਲੈ ਲੈਣਾ ਹੈ, ਇਸ ਨੂੰ ਚੰਗੀ ਤਰ੍ਹਾਂ ਆਪਾਂ ਮਸਲ ਕੇ ਵੇਲ ਲੈਣਾ ਹੈ।
ਇਸ ਨੂੰ ਆਪਾਂ ਚੰਗੀ ਤਰ੍ਹਾਂ ਵੇਲ ਕੇ ਇੱਕ ਵੱਡੀ ਰੋਟੀ ਬਣਾ ਲੈਣੀ ਹੈ। ਫਿਰ ਉਸ ਨੂੰ ਕਿਸੇ ਇੱਕ ਬਰਤਨ ਦੀ ਹੈਲਪ ਨਾਲ, ਜਿੱਦਾਂ ਆਪਾਂ ਇੱਕ ਕਟੋਰੀ ਲਈਏ, ਥੋੜੀ ਸਾਈਡ ਤੋਂ ਤਿੱਖੀ ਹੈ, ਜੇ ਤੁਹਾਡੇ ਕੋਲ ਕਟਰ ਹੈ ਤੁਸੀਂ ਉਸ ਦੀ ਹੈਲਪ ਨਾਲ ਇਸ ਨੂੰ ਕੱਟ ਸਕਦੇ ਹੋ। ਇਸ ਨੂੰ ਬਿਲਕੁਲ ਪਤਲੀ ਵੇਲਣਾ ਹੈਗਾ। ਕਿਨਾਰੇ ਇਸ ਦੇ ਮੋਟੇ ਹੋਣਗੇ ਤਾਂ ਚੱਲ ਜੇਗਾ, ਪਰ ਇਹ ਵਿਚਾਲੋਂ ਬਿਲਕੁਲ ਪਤਲੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇਸ ਕਟੋਰੀ ਦੀ ਹੈਲਪ ਨਾਲ ਇਸ ਨੂੰ ਕੱਟਾਂਗੇ। ਇੱਕ ਰੋਟੀ ਵਿੱਚ ਆਪਣੇ ਤਿੰਨ ਕਚੌੜੀਆਂ ਬਣ ਕੇ ਤਿਆਰ ਹੋ ਗਈਆਂ ਨੇ। ਜੋ ਸਾਈਡ ਵਾਲਾ ਇਸ ਦਾ ਆਟਾ ਹੈ, ਉਸ ਨੂੰ ਆਪਾਂ ਅਲੱਗ ਕਰ ਲਵਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਇਸ ਨੂੰ ਹੁਣ ਆਪਾਂ ਪਕਾਵਾਂਗੇ ਇਦਾਂ। ਇੱਦਾਂ ਆਪਾਂ ਵੇਲੀ ਹੋਈ ਇਹਦੇ ਵਿੱਚ ਕਚੋਰੀ ਪਾ ਦਾਂਗੇ। ਇਸ ਨੂੰ ਹਲਕਾ ਜਿਹਾ ਇਸ ਉੱਪਰ ਤੇਲ ਪਾ ਪਾ ਕੇ ਪ੍ਰੈਸ ਕਰਾਂਗੇ ਤੇ ਵੀ ਜਿਹੜਾ ਚੰਗੀ ਤਰ੍ਹਾਂ ਫੁੱਲ ਜਾਵੇ। ਇਸ ਤਰ੍ਹਾਂ ਇੱਕ ਇੱਕ ਕਰਕੇ ਆਪਾਂ ਸਾਰੀਆਂ ਪੂਰਨਾਂ ਤਿਆਰ ਕਰ ਲਾਂਗੇ। ਤੇ ਇੱਦਾਂ ਬਿਲਕੁਲ ਫੁੱਲ ਜਾਣਗੀਆਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਦੋਵੇਂ ਸਾਈਡਾਂ ਤੋਂ ਬਿਲਕੁਲ ਰਾੜ ਲੈਣੀਆਂ, ਕ੍ਰਿਸਪੀ ਕਰ ਲੈਵਾਂਗੇ ਆਪਾਂ ਨੂੰ ਵੀ ਇਹਨਾਂ ਦਾ ਗੋਲਡਨ ਬਰਾਊਨ ਕਲਰ ਆ ਜਾਵੇ ਉੱਪਰ। ਇੱਦਾਂ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਕਰ ਲੈਣਾ ਹੈ। ਇਹਨਾਂ ਨੂੰ ਬਸ ਪਕਾਉਣ ਦੀ ਇੱਕ ਹੀ ਟ੍ਰਿਕ, ਇਹਨਾਂ ਨੂੰ ਹਲਕਾ ਜਿਹਾ ਪ੍ਰੈਸ ਕਰਨਾ ਹੈ ਤੇ ਆਪਣੇ ਆਪ ਹੀ ਫੁੱਲ ਜਾਂਦੀਆਂ ਨੇ। ਇੱਦਾਂ ਆਪਾਂ ਸਾਰੀਆਂ ਕਚੌੜੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਹੁਣ ਇਸ ਨੂੰ ਭਰਨ ਲਈ ਆਪਾਂ ਸਮਾਨ ਤਿਆਰ ਕੀਤਾ ਹੈ। ਬੰਦ ਗੋਭੀ ਲਈਏ, ਇਸ ਨੂੰ ਆਪਾਂ ਬਿਲਕੁਲ ਬਰੀਕ ਕੱਟ ਲਿਆ ਹੈ। ਧਨੀਆ ਲਿਆ ਹੈ, ਇਸ ਨੂੰ ਵੀ ਆਪਾਂ ਬਿਲਕੁਲ ਬਰੀਕ ਕੱਟ ਲਿਆ ਹੈ। ਇੱਕ ਪਿਆਜ਼ ਲਿਆ ਸੀ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਅਨਾਰ ਲਿਆ ਸੀ, ਇਸ ਨੂੰ ਵੀ ਆਪਾਂ ਛਿੱਲ ਕੇ ਰੱਖ ਲਿਆ ਹੈ।
ਚਾਰ ਆਪਾਂ ਆਲੂ ਲਏ ਸੀ, ਉਸ ਨੂੰ ਆਪਾਂ ਉਬਾਲ ਲਿਆ ਸੀ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਚਮਚੇ ਦੀ ਹੈਲਪ ਨਾਲ ਇੱਦਾਂ ਮੈਸ਼ ਕਰ ਲਿਆ ਹੈ। ਤੁਸੀਂ ਇਸ ਵਿੱਚ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ, ਹਰੀਆਂ ਮਿਰਚਾਂ, ਅਦਰਕ, ਲਸਣ, ਜੋ ਮਰਜ਼ੀ ਕੁਛ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਫਿਲ ਕਰਕੇ ਦਿਖਾਵਾਂਗੇ। ਹੁਣ ਆਪਾਂ ਕਚੌੜੀ ਲਈਏ। ਤੁਸੀਂ ਦੇਖ ਸਕਦੇ ਹੋ ਕਿੰਨੀ ਕਰੰਚੀ ਆਵਾਜ਼ ਬਣੀ ਹੈ ਇਹਦੀ, ਕਿੰਨਾ ਜ਼ਿਆਦਾ ਕਰੰਚ ਹੈ। ਇਸ ਨੂੰ ਆਪਾਂ ਇੱਦਾਂ ਤੋੜ ਲੈਣਾ ਹੈ। ਇਸ ਵਿੱਚ ਇੱਦਾਂ ਆਲੂ ਫਿਲ ਕਰ ਲੈਣੇ ਨੇ। ਥੋੜ੍ਹੇ ਜਿਹੇ ਪਿਆਜ਼ ਪਾ ਦਾਂਗੇ, ਬੰਦ ਗੋਭੀ ਐਡ ਕਰਾਂਗੇ, ਧਨੀਏ ਦੇ ਪੱਤੇ ਪਾਵਾਂਗੇ ਕੁਝ ਆਪਾਂ। ਇੱਕ ਚਮਚਾ ਆਪਾਂ ਕੈਚਅਪ ਪਾਵਾਂਗੇ। ਜੇ ਤੁਹਾਡੇ ਕੋਲ ਇਮਲੀ ਦੀ ਚਟਨੀ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਇੱਕ ਚਮਚਾ ਆਪਾਂ ਹਰੀ ਚਟਨੀ ਦਾ ਪਾਵਾਂਗੇ। ਜੇ ਤੁਹਾਡੇ ਕੋਲ ਘਰ ਦੀ ਬਣਾਈ, ਤੁਸੀਂ ਉਹ ਵੀ ਲੈ ਸਕਦੇ ਹੋ। ਇੱਕ ਚਮਚਾ ਆਪਾਂ ਦਹੀਂ ਦਾ ਐਡ ਕਰਾਂਗੇ। ਇੱਕ ਚੁਟਕੀ ਨਮਕ ਦੀ, ਥੋੜਾ ਜਿਹਾ ਲਾਲ ਮਿਰਚ ਡੈਕੋਰੇਟਿੰਗ ਲਈ, ਅਨਾਰ ਦੇ ਕੁਝ ਅਨਾਰ ਦੇ ਦਾਣੇ, ਕੁਝ ਸੇਬ ਭੁਜੀਆ, ਫੇਰ ਅਨਾਰ ਦੇ ਦਾਣੇ ਪਾਵਾਂਗੇ, ਪਤੀ ਧਨੀਏ ਦੇ ਪੱਤੇ ਪਾਵਾਂਗੇ। ਲਓ ਜੀ, ਆਪਣੀ ਰਾਜ ਕਚੌੜੀ ਬਣ ਕੇ ਤਿਆਰ ਹੈ ਤੇ ਇਸ ਨੂੰ ਆਪਣੇ ਪਰਿਵਾਰ ਨਾਲ ਸ਼ੇਅਰ ਕਰੋ ਤੇ ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਇਦਾਂ ਦੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching ਤੇ ਪਲੀਜ਼ ਗਾਇਜ਼, ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਇੱਕ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਰੈਸਪੀ ਕਿੱਦਾਂ ਦੀ ਬਣੀ ਹੈ।